ਲਓ ਜੀ, ਸਭ ਤੋਂ ਪਹਿਲਾਂ ਸਾਰੇ ਤੇ ਮੇਰੇ ਭੈਣ ਵੀਰ ਤੇ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਅੱਜ ਆਪਾਂ ਤੁਹਾਡੇ ਲਈ ਵੈਰਾਈਟੀ ਲੈ ਕੇ ਆਏ ਆ, ਜਿਵੇਂ ਕਿ ਅੱਜ ਕੱਲ੍ਹ ਸਭ ਨੂੰ ਪਤਾ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜੀ। ਜੋ ਅੱਜ ਮੈਂ ਤੁਹਾਡੇ ਮੂਹਰੇ ਸੂਟ ਖੋਲ੍ਹਣ ਲੱਗਿਆ, ਚਾਕਲੇਟ ਫੈਬਰਿਕ ਹੈ ਜੀ ਇਹ। ਮਾਰਕੀਟ ਦੇ ਵਿੱਚ ਜਿਹਦਾ ਰੇਟ ਰਹਿੰਦਾ ਪੰਦਰਾਂ ਸੌ, ਬਾਰਾਂ ਸੌ, ਜੋ ਆਪਾਂ ਤੁਹਾਨੂੰ ਦਵਾਂਗੇ ਜੀ ਅੱਠ ਸੌ ਪਚਾਨਵੇਂ ਰੁਪਏ ਰੇਂਜ, ਨਾਲ ਫੁੱਲ ਪਿਓਰ ਦੁਪੱਟਾ ਰਹੇਗਾ ਜੀ ਢਾਈ ਮੀਟਰ ਦਾ। ਕਲਰ ਆਰਟੀਕਲ ਚ ਬਹੁਤ ਨੇ ਜੀ। ਆਹ ਲਓ ਜੀ, ਇੱਕ ਆਈਟਮ ਤੁਹਾਨੂੰ ਮੈਂ ਆ ਦਿਖਾ ਰਿਹਾ ਜੀ, ਜਿਵੇਂ ਕਿ ਆਪਾਂ ਲੈਣ ਦੇਣ ਦੇ ਵਿੱਚ ਆਈਟਮ ਦਿੰਨੇ ਆ ਨਾ, ਆਹ ਆਈਟਮ ਦੇਖੋ ਜੀ, ਵਰਕ ਸੋਹਣਾ, ਟੈਬੀ ਕੱਪੜਾ, ਨਾਲ ਦੁਪੱਟਾ ਪੂਰਾ ਸੋਹਣਾ ਜੀ, ਢਾਈ ਮੀਟਰ ਦੁਪੱਟਾ ਰਹੇਗਾ। ਸਾਰਾ ਫਲੋਸੀ ਵਰਕ ਦਾ ਪੀਸ ਹੈ ਜੀ। ਇਹ 'ਚ ਆਪਣੇ ਪੰਦਰਾਂ ਆਰਟੀਕਲ ਨੇ ਜੀ। ਇਹ ਸੂਟ ਆਪਾਂ ਤੁਹਾਨੂੰ ਦਵਾਂਗੇ ਜੀ ਸਾਰਾ ਤੇਰਾਂ ਸੌ ਤੇ ਪਚਾਸੀ ਰੁਪਏ ਰੇਂਜ ਦੇ ਵਿੱਚ, ਜੋ ਕਿ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਰੇਂਜ 'ਚ ਵਿਕਦਾ ਗਾ। ਫੁੱਲ ਫਾਇਦਾ ਕਰਾਂਗੇ ਜੀ, ਕੋਈ ਐ ਨਹੀਂ ਹੈਗਾ ਤੁਹਾਡਾ ਜਿਹੜਾ ਮਾਰਕੀਟ ਦੇ ਵਿੱਚੋਂ ਕੱਪੜਾ ਸੱਠ ਸੱਤਰ ਹਜ਼ਾਰ ਦਾ ਬਣਦਾ, ਆਪਾਂ ਤੁਹਾਨੂੰ ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਬਣਾ ਕੇ ਦੇ ਦਾਂਗੇ ਜੀ। ਆਰਟੀਕਲ ਦੇਖੋ, ਇੱਕ ਤੋਂ ਇੱਕ ਆਰਟੀਕਲ ਹੋਏਗਾ ਜੀ। ਕੋਈ ਇੱਦਾਂ ਦੀ ਗੱਲ ਨਹੀਂ ਵੀ ਜੋ ਆਪਾਂ ਵੀਡੀਓ ਤੇ ਵੀ ਕਹਿ ਰਹੇ ਹਾਂ, ਉਹ ਜਦੋਂ ਤੁਸੀਂ ਆਪਣੀ ਸ਼ਾਪ ਤੇ ਆਉਂਗੇ ਇਹੀ ਰੇਟ ਮਿਲਣਗੇ ਜੀ। ਪੀਸ ਜਿੰਨੇ ਕਹੋਗੇ ਓਨੇ ਜੀ, ਕਿਉਂਕਿ ਆਪਣਾ ਹੋਲਸੇਲ ਦਾ ਕੰਮ ਆ ਜੀ। ਇੱਕ ਜਿਹੜੀ ਆਹ ਚੀਜ਼ ਚੱਲਦੀ ਹੈ ਜੀ, ਪਿਓਰ ਵਿਸਕੋਸ ਔਰਗੈਂਜ਼ਾ, ਨਾਲ ਪਿਓਰ ਵਿਸਕੋਸ ਔਰਗੈਂਜ਼ਾ ਦਾ ਰਹੇਗਾ ਦੁਪੱਟਾ, ਮਿਡਲ ਵਰਕ ਚੱਲ ਰਿਹਾ ਜੀ। ਇੰਗਲਿਸ਼ ਕਲਰ ਚਾਰਟ ਰਹੇਗਾ ਜੀ। ਪੈਂਤੀ ਡਿਜ਼ਾਈਨ ਨੇ ਇਹ 'ਚ ਆਪਣੇ ਲਈ, ਪੌਂਚਿਆਂ ਤੇ ਵਰਕ ਹੋਏਗਾ ਜੀ, ਵਿਸਕੋਸ ਔਰਗੈਂਜ਼ਾ ਦੁਪੱਟਾ ਰਹੇਗਾ ਨਾਲ ਜੀ। ਇਹ ਸੂਟ ਆਪਾਂ ਤੁਹਾਨੂੰ ਦਵਾਂਗੇ ਜੀ ਚੌਦਾਂ ਸੌ ਤੇ ਪਚੱਤਰ ਰੁਪਏ ਰੇਂਜ, ਜੋ ਮਾਰਕੀਟ ਦੇ ਵਿੱਚ ਪੱਚੀ ਸੌ, ਬਾਈ ਸੌ ਰੁਪਏ ਰੇਂਜ ਵਿਕ ਰਿਹਾ ਜੀ। ਆਰਟੀਕਲ ਬਹੁਤ ਆ ਆਪਣੇ ਵਿੱਚ। ਕਲਰ ਚਾਰਟ ਦੇਖੋ ਜੀ, ਸੋਬਰ ਤੇ ਸਰਦਾਰੀ ਲੁੱਕ, ਪੌਂਚੇ ਵਰਕ ਰਹੇਗਾ ਜੀ, ਨਾਲ ਵਿਸਕੋਸ ਔਰਗੈਂਜਾ ਦੁਪੱਟਾ ਰਹੇਗਾ ਜੀ। ਸਭ ਦੇ ਨਾਲ ਢਾਈ ਢਾਈ ਮੀਟਰ ਦੁਪੱਟੇ ਰਹਿਣਗੇ ਜੀ। ਆ ਲਓ ਜੀ, ਵੀ ਸ਼ੇਪ ਨੈਕ ਤੇ, ਜੋ ਅੱਜ ਕੱਲ੍ਹ ਮੇਰੀਆਂ ਭੈਣਾਂ ਗਰਲਿਸ਼ ਲੁੱਕ ਪੀਸ ਆ, ਵੀ ਸ਼ੇਪ ਨੈਕ ਬਹੁਤ ਭਾਲਦੀਆਂ ਨੇ, ਸੰਧੂ ਬੁਟੀਕ ਦਾ ਪੀਸ ਆ। ਪੀਸ ਦੇਖੋ ਜੀ, ਪੌਂਚਿਆਂ ਤੇ ਵਰਕ, ਬਾਜ਼ੂ ਵਰਕ, ਵੀ ਸ਼ੇਪ ਨਾਲ ਫੈਂਸੀ ਦੁਪੱਟਾ ਤਿਆਰ ਰਹੇਗਾ ਜੀ। ਦੁਪੱਟਾ ਹੀ ਪੂਰਾ ਸੁੰਦਰ ਹੈ ਜੀ। ਐਦਾਂ ਦੇ ਡਿਜ਼ਾਈਨ ਆਪਾਂ ਤੁਹਾਨੂੰ ਤੀਹ ਪੈਂਤੀ ਆਰਟੀਕਲ ਦੇ ਦਾਂਗੇ ਜੀ। ਇੱਕ ਆਹ ਆਈਟਮ ਆ ਜੀ, ਸਾਰਾ ਹੈਂਡ ਵਰਕ ਦਾ ਕੰਮ ਆ, ਲਖਨਊ ਦਾ ਜੀ। ਕੱਪੜਾ ਹੈਗਾ ਜੀ ਮਾਰਟਿਨ, ਵੀ ਸ਼ੇਪ ਨੈਕ ਦੇ ਉੱਤੇ। ਇਹ 'ਚ ਵੀ ਤੁਹਾਨੂੰ ਆਪਾਂ ਆਰਟੀਕਲ ਵੀਹ ਪੱਚੀ ਆਰਟੀਕਲ ਦੇ ਦਾਂਗੇ ਜੀ। ਫੁੱਲ ਪਿਓਰ ਦੀ ਬਾਟਮ ਰਹੇਗੀ ਜੀ ਨਾਲ, ਨਾਲ ਦੁਪੱਟਾ ਵਿਸਕੋਸ ਔਰਗੈਂਜ਼ਾ, ਸਾਰਾ ਹੈਂਡ ਵਰਕ ਦਾ ਜੀ। ਜੋ ਪੀਸ ਇਹ ਮਾਰਕੀਟ ਦੇ ਵਿੱਚ ਬਾਈ ਜੀ ਪੈਂਤੀ ਪੈਂਤੀ ਸੌ ਰੁਪਏ ਰੇਂਜ 'ਚ ਮਿਲਦਾ ਨਾ, ਪੀਸ ਆਪਾਂ ਤੁਹਾਨੂੰ ਦਵਾਂਗੇ ਛੱਬੀ ਸੌ ਰੁਪਏ ਰੇਂਜ 'ਚ। ਵਾਅਦਾ ਕਰਦੇ ਹਾਂ, ਸਾਰੀ ਮਾਰਕੀਟ ਦੀ ਰੇਟ ਦੀ ਗਾਰੰਟੀ ਹੋਊਗੀ। ਸਾਰੇ ਹੈਂਡ ਵਰਕ ਦੇ ਪੀਸ ਹੋਣਗੇ। ਦੇਖੋ, ਆਹ ਪੀਸ ਆਪਾਂ ਤੁਹਾਨੂੰ ਦਵਾਂਗੇ ਜੀ ਇਹ ਦੇਖੋ, ਸਾਰਾ ਹੈਂਡ ਵਰਕ ਦਾ ਪੀਸ ਰਹੇਗਾ ਜੀ, ਨਾਲ ਦੁਪੱਟਾ ਵਿਸਕੋਸ ਔਰਗੈਂਜਾ ਰਹੇਗਾ, ਬਾਜੂ ਵਰਕ ਰਹੇਗੀ ਜੀ। ਇਹ ਦਵਾਂਗੇ ਤੁਹਾਨੂੰ ਆਪਾਂ ਦੋ ਹਜ਼ਾਰ ਰੁਪਏ ਰੇਂਜ 'ਚ, ਢਾਈ ਮੀਟਰ ਦੁਪੱਟਾ ਰਹੇਗਾ। ਜਿਵੇਂ ਮੇਰੀਆਂ ਭੈਣਾਂ ਕਹਿੰਦੀਆਂ ਪਾਣੀ ਵਾਰਨ ਵਾਲਾ ਸੂਟ ਲੈਣਾ, ਉਹ ਚੀਜ਼ ਹੈ ਇਹ। ਕਲਰ ਚਾਰਟ ਬਹੁਤ ਸੁੰਦਰ ਹੈ, ਦੇਖੋ ਸਾਰਾ ਹੈਂਡ ਵਰਕ ਹੈ ਜੀ, ਬਾਜ਼ੂ ਵਰਕ ਹੈ, ਸਾਰਾ ਲਖਨਊ ਦਾ ਕੰਮ ਆ, ਨਾਲ ਢਾਈ ਮੀਟਰ ਦੁਪੱਟਾ ਰਹੇਗਾ ਜੀ। ਕਲਰ ਚਾਰਟ ਬਹੁਤ ਨੇ ਜੀ ਇਸ 'ਚ, ਦੇਖੋ ਇੱਕ ਤੋਂ ਇੱਕ ਡਿਜ਼ਾਈਨ ਹੈ ਜੀ। ਆਹ ਲਓ ਜੀ, ਪੰਚਮੀ ਸਿਲਕ ਦੇ ਉੱਤੇ ਪੀਸ ਆ ਬਾਈ ਜੀ, ਹੈਂਡ ਵਰਕ ਦਾ, ਪਰਲ ਮੋਤੀ ਦਾ ਕੰਮ ਹੋਇਆ, ਨਾਲ ਦੁਪੱਟਾ ਹੀ ਪੂਰਾ ਸ਼ਾਨਦਾਰ ਰਹੂਗਾ। ਆਹ ਪੀਸ ਆਪਾਂ ਤੁਹਾਨੂੰ ਦਵਾਂਗੇ ਜੀ ਇੱਕ ਹਜ਼ਾਰ ਰੁਪਏ ਰੇਂਜ 'ਚ, ਸ਼ਿਮਰ ਦੇ ਉੱਤੇ ਹੈ ਜੀ, ਸਾਰਾ ਹੈਂਡ ਵਰਕ ਦਾ ਕੰਮ ਆ, ਨਾਲ ਸ਼ਿਮਰ ਦਾ ਦੁਪੱਟਾ ਢਾਈ ਮੀਟਰ ਜੀ। ਕਲਰ ਵੇਖੋ ਜੀ ਬਾਈ ਜੀ, ਆਹ ਲਓ ਜੀ, ਸਾਰੇ ਵਰੀਆਂ ਵਾਲੇ ਸੂਟ ਨੇ ਜੀ। ਆਹ ਪੀਸ ਦੇਖੋ, ਸ਼ੇਰਵਾਨੀ ਡਿਜ਼ਾਈਨ ਬਹੁਤ ਚੱਲ ਰਿਹਾ, ਰਾਫੀਆ ਬੁਟੀਕ ਦਾ ਡਿਜ਼ਾਈਨ ਆ ਬਾਈ ਜੀ। ਇਹ ਪੀਸ ਬਹੁਤ ਸੋਹਣਾ ਜੀ, ਫੁੱਲ ਪਿਓਰ ਦਾ, ਨਾਲ ਦੁਪੱਟਾ ਰਹੇਗਾ ਜੀ ਇਹਦੇ। ਆਹ ਲਓ, ਫੁੱਲ ਪਿਓਰ ਵਿਸਕੋਸ ਔਰਗੈਂਜ਼ਾ ਦਾ ਬਾਈ ਜੀ, ਵੀ ਸ਼ੇਪ ਨੈਕ, ਸ਼ੇਰਵਾਨੀ ਡਿਜ਼ਾਈਨ। ਇਹ ਪੀਸ ਆਪਾਂ ਤੁਹਾਨੂੰ ਦਵਾਂਗੇ ਬਾਈ ਜੀ ਸਾਰਾ ਤੇਈ ਸੌ ਰੁਪਏ ਰੇਂਜ, ਕਦੇ ਮਰਜ਼ੀ ਟਰਾਈ ਕਰ ਲਿਓ ਜੀ। ਆਹ ਲਓ ਜੀ, ਜਿਹੜਾ ਪੀਸ ਆ ਜੀ ਮੈਨੂੰ ਆਪਾਂ ਨੂੰ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਰੇਂਜ 'ਚ ਮਿਲਦਾ ਨਾ ਪੀਸ, ਇਹ ਦਵਾਂਗੇ ਆਪਾਂ ਤੁਹਾਨੂੰ ਅਠਾਈ ਸੌ ਰੁਪਏ ਰੇਂਜ 'ਚ। ਸਾਰਾ ਹੈਂਡ ਵਰਕ ਦਾ ਕੰਮ ਆ ਬਾਈ ਜੀ, ਲਖਨਊ ਦਾ, ਬਰੇਲੀ ਦਾ। ਆਹ ਲਓ ਜੀ, ਨਾਲ ਦੁਪੱਟਾ ਫੁੱਲ ਚਨੂਨ ਦਾ, ਢਾਈ ਮੀਟਰ ਦੁਪੱਟਾ ਰਹੂਗਾ ਜੀ, ਪੂਰਾ ਜਾਲ ਹੈਵੀ ਦੁਪੱਟਾ ਰਹੇਗਾ ਜੀ। ਕਲਰ ਚਾਰਟ ਬਹੁਤ ਆ ਬਾਈ ਜੀ। ਚਾ ਦੇਖੋ ਮਸਟਰਡ ਕਲਰ ਦਾ ਕਿੰਨਾ ਪਿਆਰਾ ਪੀਸ ਹੈ ਨਾ, ਫਰੋਜੀ ਕਲਰ ਕਿੰਨਾ ਪਿਆਰਾ, ਇੱਕ ਤੋਂ ਇੱਕ ਕਲਰ ਸੋਹਣੇ ਆ। ਦੇਖੋ ਆਹ ਪੀਸ ਆਪਾਂ ਤੁਹਾਨੂੰ ਦਵਾਂਗੇ ਬਾਈ ਜੀ ਪੰਤਾਲੀ ਸੌ ਰੁਪਏ ਦਾ ਪੀਸ ਬਾਈ ਜੀ, ਮਾਰਕੀਟ ਦੇ ਵਿੱਚ ਮਿਲ ਜਾਂਦਾ ਅੱਜ ਦੇ ਟਾਈਮ। ਪੀਸ ਜਿਹੜਾ ਆਪਾਂ ਤੁਹਾਨੂੰ ਦਵਾਂਗੇ ਸਤਾਈ ਸੌ ਪਚਾਨਵੇਂ ਰੁਪਏ ਰੇਂਜ 'ਚ। ਸਾਰਾ ਹੈਂਡ ਵਰਕ ਹੈ ਜੀ, ਦੇਖੋ ਸਾਰਾ ਜਾਲ ਹੈਵੀ ਹੈ ਜੀ, ਬਾਜੂ ਵੀ ਬਣਿਆ, ਪੌਂਚੇ ਵੀ ਬਣਿਆ ਜੀ, ਫੁੱਲ ਪਿਓਰ ਦੀ ਬਾਟਮ ਆ ਜੀ, ਨਾਲ ਦੁਪੱਟਾ ਪਿਓਰ ਵਿਸਕੋਸ ਔਰਗੈਂਜਾ ਦਾ ਬਾਈ ਜੀ। ਹਾਂਜੀ, ਇੱਕ ਆਹ ਦੇਖੋ, ਇਸ ਦੇ ਨਾਲ ਕੰਬੀਨੇਸ਼ਨ ਆਇਆ, ਰਿਪੀਟ ਦੇ ਡਿਜ਼ਾਈਨ ਵੇਚ ਰਹੇ ਆ, ਮਾਲ ਨਹੀਂ ਪੂਰਾ ਹੋ ਰਿਹਾ ਬਾਈ ਜੀ। ਸਾਰਾ ਹੈਂਡ ਵਰਕ ਦਾ ਕੰਮ ਹੈ, ਦੇਖੋ ਜੀ, ਜਾਲ ਬਾਜੂ ਹੈਵੀ ਹੈ ਜੀ, ਕੰਬੀਨੇਸ਼ਨ ਦੇਖੋ ਬਾਈ ਜੀ ਕਿੰਨਾ ਸੋਹਣਾ। ਆਹ ਲਓ ਜੀ, ਨਾਲ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਇਹ ਸਾਰਾ ਤੁਹਾਨੂੰ ਪੀਸ ਦੇਵਾਂਗੇ ਆਪਾਂ ਤੇਈ ਸੌ ਨੱਬੇ ਰੁਪਏ 'ਚ। ਆਹ ਦੁਪੱਟਾ ਨਾਲ ਕਲਰ ਚਾਰ ਨੇ ਇਹਦੇ 'ਚ, ਕੰਬੀਨੇਸ਼ਨ ਕੰਟਰਾਸਟ ਨਾਲ। ਐਦਾਂ ਦੇ ਆਰਟੀਕਲ ਆਪਣੇ ਬਹੁਤ ਨੇ ਬਾਈ ਜੀ। ਆਹ ਲਓ ਪੀਸ ਦੇਖੋ, ਕ੍ਰਸ਼ ਸ਼ਿਮਰ ਤੇ। ਆਹ ਲਓ ਜੀ, ਉਨੱਤੀ ਸੌ ਰੁਪਏ ਰੇਂਜ 'ਚ ਵੀਰੇ ਪੀਸ ਦੇਖੋ, ਸਾਰਾ ਹੈਂਡ ਵਰਕ ਦਾ ਕੰਮ ਆ ਕਸ਼ਮੀਰੀ, ਨਾਲ ਦੁਪੱਟਾ ਕ੍ਰਸ਼ ਦਾ ਬਾਈ ਜੀ। ਆਹ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਆ ਬਾਈ ਜੀ, ਇਹਦੀ ਵੀ ਡਿਜ਼ਾਈਨ ਪੰਦਰਾਂ ਸੋਲਾਂ ਨੇ ਆਪਣੇ ਕੋਲੇ। ਇਹ ਬਹੁਤ ਸੋਹਣੇ ਆ ਜੀ, ਜਿਵੇਂ ਹੁਣ ਆਪਾਂ ਕਹਿੰਦੇ ਵਰੀਆਂ ਵਾਲੇ ਸੂਟ ਲੈਣੇ ਨੇ। ਆਹ ਲਓ ਜੀ, ਪੀਸ ਵੇਖੋ, ਮਹਿਰੂਨ ਕਲਰ ਬਹੁਤ ਡਿਮਾਂਡ ਤੇ ਚੱਲ ਰਿਹਾ ਬਾਈ ਜੀ ਅੱਜ ਕੱਲ੍ਹ ਵਰੀਆਂ 'ਚ। ਆਹ ਲਓ ਜੀ, ਸੋਲੋ ਪੀਸ ਹੁੰਦਾ ਬਾਈ ਜੀ, ਗਲਾ ਹੈਵੀ, ਬਾਜੂ ਹੈਵੀ, ਪਹੁੰਚੇ ਹੈਵੀ, ਸਾਰਾ ਹੈਂਡ ਟੱਚ ਦਾ ਕੰਮ ਬਾਈ ਜੀ। ਦੇਖੋ ਪੀਸ, ਨਾਲ ਦੁਪੱਟਾ ਫੈਂਸੀ, ਢਾਈ ਮੀਟਰ ਦੁਪੱਟਾ ਨਾਲ, ਪਿਓਰ ਵਿਸਕੋਸ ਔਰਗੈਂਜਾ ਦੁਪੱਟਾ ਨਾਲ ਜੀ। ਕੁਆਲਿਟੀ ਇੱਕ ਨੰਬਰ ਹੈ ਜੀ। ਆਹ ਲਓ ਜੀ, ਆਹ ਪੀਸ ਦੇਖੋ। ਇਹ ਪੀਸ ਤੁਹਾਨੂੰ ਆਪਾਂ ਦਵਾਂਗੇ ਬਾਈ ਜੀ ਸਾਰਾ ਪੈਂਤੀ ਸੌ ਰੁਪਏ ਰੇਂਜ। ਆਹ ਪੀਸ ਦੇਖੋ ਜੀ, ਰਾਇਲ ਬਲੂ ਕਲਰ the. N R I customer ਦੀ ਬਹੁਤ ਡਿਮਾਂਡ ਆ, ਬਹੁਤ ਪੀਸ ਚੱਲ ਰਿਹਾ ਇਹ। ਆਹ ਲਓ ਜੀ, ਸਾਰਾ ਦਬਕੇ ਦਾ ਕੰਮ ਰਹੇਗਾ, ਬਾਜੂ ਤੇ ਵੀ ਕੰਮ ਰਹੇਗਾ, ਨਾਲ ਦੁਪੱਟੇ ਤੇ ਵੀ ਕੰਮ ਰਹੇਗਾ ਜੀ। ਇਹ ਪੀਸ ਆਪਾਂ ਤੁਹਾਨੂੰ ਦਵਾਂਗੇ ਅਠੱਤੀ ਸੌ ਰੁਪਏ ਰੇਂਜ ਬਾਈ ਜੀ। ਬਾਜ਼ਾਰ 'ਚ ਪਚਵੰਜਾ ਸੌ, ਬਵੰਜਾ ਸੌ ਇੱਦਾਂ ਵਿਕ ਰਿਹਾ ਪੀਸ ਇਹ। ਕਲਰ ਹੈਗੇ ਨੇ ਛੇ ਦੇ ਬਾਈ ਜੀ। ਆਹ ਲਓ ਜੀ, ਆਹ ਰੈੱਡ ਪੀਸ ਦੇਖੋ। ਆਪਾਂ ਜਿਵੇਂ ਕਹਿੰਦਾ ਨਾ ਆਨੰਦ ਕਾਰਜ ਤੇ ਕੁੜੀਆਂ ਪਾਉਂਦੀਆਂ ਨੇ ਅੱਜ ਕੱਲ੍ਹ, ਉੱਦਾਂ ਦੇ ਆਰਟੀਕਲ ਨੇ। ਸਾਰੇ ਫਰੰਟ ਹੈਵੀ ਨੇ, ਬਾਜੂ ਹੈਵੀ ਨੇ, ਪੌਂਚੇ ਹੈਵੀ ਨੇ ਜੀ, ਨਾਲ ਦੁਪੱਟਾ ਫੋਰ ਸਾਈਡ। ਇਹ ਪੀਸ ਤੁਹਾਨੂੰ ਆਪਾਂ ਦਵਾਂਗੇ ਬਾਈ ਜੀ ਚਾਰ ਹਜ਼ਾਰ ਰੁਪਏ ਰੇਂਜ। ਦੇਖੋ ਦੁਪੱਟਾ ਦੇਖੋ, ਢਾਈ ਮੀਟਰ ਆ, ਸਾਰਾ ਫੋਰ ਸਾਈਡ ਦੁਪੱਟਾ ਰਹੇਗਾ ਜੀ। ਪੀਸ ਇੱਕ ਨੰਬਰ ਆ ਬਾਈ ਜੀ, ਚਾਰ ਹਜ਼ਾਰ ਰੁਪਏ ਰੇਂਜ ਬਾਈ ਜੀ। ਸੱਤ ਸੱਤ ਅੱਠ ਅੱਠ ਹਜ਼ਾਰ ਦੀ ਰੇਂਜ ਪੀਸ ਦੁਕਾਨਦਾਰ ਵੇਚੀ ਵੀ ਜਾਂਦੇ ਨੇ। ਆਪਣਾ ਕੀ ਹੈ ਬਾਈ ਜੀ, ਆਪਣਾ ਹੋਲਸੇਲ ਦਾ ਕੰਮ ਆ ਤੇ ਰਿਟੇਲ ਦਾ ਕੰਮ ਆ। ਕਿਸੇ ਭੈਣ ਭਾਈ ਦੁਕਾਨਦਾਰ ਲਈ ਵੇਚਣ ਲਈ ਲੈਣਾ, ਉਹਨਾਂ ਨੂੰ ਵੀ ਆਪਾਂ ਮਾਲ ਜਿੰਨਾ ਕਹਿਣਗੇ ਓਨਾ ਸਟਾਕ ਪਿਆ ਆਪਣੇ ਲਈ ਦੇ ਦਾਂਗੇ। ਕਿਸੇ ਮਰਜ਼ੀ ਸ਼ਹਿਰ ਤੋਂ ਆ ਜਾਣ, ਹਰ ਤੋਂ ਹਰ ਇੱਕ ਆਈਟਮ ਆਪਣੇ ਲਈ ਪ੍ਰਿੰਟ ਦੇ ਵਿੱਚ ਵੀ ਹੈ ਤੇ ਵਰਕ ਦੇ ਵਿੱਚ ਵੀ ਹੈ, ਹਰ ਤਰ੍ਹਾਂ ਦਾ ਪਲੇਨ ਵੀ। ਵੀ ਦੇਖ ਬਾਈ ਜੀ, ਸਾਰਾ ਹੈਂਡ ਵਰਕ ਦਾ ਕੰਮ ਦੇਖੋ। ਖੜੇ ਵੀ ਕਾਕੇ। ਆ ਲਓ, ਆ ਲਓ, ਫੁੱਲ ਹੈਵੀ ਪੀਸ ਆ, ਬਾਜੂ ਹੈਵੀ ਆ ਗਏ ਸਾਰੇ, ਫਰੰਟ ਹੈਵੀ ਆ ਗਏ ਆ, ਪੌਂਚੇ ਹੈਵੀ ਆ ਗਏ। ਆਨੰਦ ਕਾਰਜ ਲਈ ਸੂਟ, ਫੋਰ ਸਾਈਡ ਹੈਵੀ ਦੁਪੱਟਾ ਜੀ। ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਪੀਸ ਵੇਚਦੇ ਬਾਈ ਜੀ ਦੁਕਾਨਦਾਰ। ਪੀਸ ਆਪਾਂ ਤੁਹਾਨੂੰ ਦੇਣਾ ਸਾਰਾ ਪਚੱਤਰ ਸੌ ਰੁਪਏ ਰੇਂਜ। ਸਾਰਾ ਹੈਂਡ ਵਰਕ ਦਾ ਕੰਮ ਆ ਜੀ, ਇੱਕ ਜਰੀ ਦਾ ਧਾਗਾ ਵੀ ਨੀ ਲੱਗਿਆ। ਰੱਖ ਦੋ ਕਾਕਾ ਜੀ। ਆ ਲਓ ਜੀ, ਆ ਲਓ ਜੀ, ਆਹ ਪੀਸ ਦੇਖੋ, ਸਾਰਾ ਪਰਲ ਮੋਤੀ ਦਾ ਕੰਮ ਆ ਜੀ। ਆ ਲਓ ਜੀ, ਇੱਕ ਤੋਂ ਇੱਕ ਹੈਵੀ ਪੀਸ ਮਿਲਣਗੇ, ਲਹਿੰਗਾ ਸੂਟ, ਅਨਾਰਕਲੀ ਵਗੈਰਾ ਸਾਰੇ ਤਰ੍ਹਾਂ ਦੀ ਆਈਟਮ ਹੋਊਗੀ। ਆ ਲਓ ਜੀ, ਕਿਉਂਕਿ ਆਪਣੇ ਲਈ ਵੀਡੀਓ ਤੇ ਇੰਨਾ ਟਾਈਮ ਨਹੀਂ ਹੁੰਦਾ, ਇੰਨੀ ਵੈਰਾਈਟੀ ਦਿਖਾਈ ਨਹੀਂ ਜਾਂਦੀ। ਜਦੋਂ ਆਪਾਂ ਸ਼ਾਪ ਤੇ ਆਵਾਂਗੇ ਉਦੋਂ ਪਤਾ ਲੱਗਦਾ। ਦੇਖੋ ਜਾਲ ਦਾ ਸਤਾਹਠ ਸੌ ਰੁਪਏ ਰੇਂਜ ਆ ਬਾਈ ਜੀ, ਦਸ ਦਸ ਹਜ਼ਾਰ ਰੁਪਏ ਰੇਂਜ ਪੀਸ ਵੇਚੀ ਨੇ। ਕਲਰ ਦੇਖੋ ਬਾਈ ਜੀ, ਇੱਕ ਤੋਂ ਇੱਕ ਆ। ਆ ਲਓ ਜੀ, ਆ ਲਓ ਜੀ, ਮਸਟਰਡ ਕਲਰ, ਮਹਿਰੂਨ ਕਲਰ, ਹਲਦੀ ਤੇ ਕੁੜੀਆਂ ਸਪੈਸ਼ਲ ਲੈ ਜਾਂਦੀਆਂ ਨੇ ਕਲਰ। ਕਾਪਰ ਸ਼ੇਡ, ਇਹ ਕਲਰ ਦਾ ਬਹੁਤ ਡਿਮਾਂਡ ਤੇ ਬਾਈ ਜੀ। ਆ ਲਓ, ਇੱਕ ਆਈਟਮ ਤੁਹਾਨੂੰ ਆਪਾਂ ਆਹ ਦਿਖਾਵਾਂਗੇ ਜੀ, ਸਾਰਾ ਹੈਂਡ ਵਰਕ ਦਾ ਕੰਮ ਆ ਜੀ। ਪੀਸ ਵੀ ਬਹੁਤ ਸੋਹਣਾ ਜੀ, ਸਾਰਾ ਫਰੰਟ ਹੈਵੀ ਰਹੇਗਾ ਜੀ, ਇੱਕ ਨੰਬਰ ਪੀਸ ਹੈ ਜੀ।
ਇਹ ਦੇਖੋ ਕਿੰਨਾ ਸੋਹਣਾ ਬਾਈ ਜੀ। ਉਹ ਵੀ ਮਾਲ ਫਰੈਸ਼ ਆ ਨਾ, ਇਹ ਤੇ ਫੋਲਡਿੰਗਾਂ ਸਹੀ ਨਹੀਂ ਲੱਗੀਆਂ ਇਹਨਾਂ ਦੀਆਂ। ਸਾਰਾ ਹੈਂਡ ਵਰਕ ਦਾ ਕੰਮ ਆ। ਆਹ ਲਓ ਜੀ, ਨਾਲ ਦੁਪੱਟਾ ਫੋਰ ਸਾਈਡ ਰਹੇਗਾ ਜੀ। ਇਹ ਦੇਣਾ ਆਪਾਂ ਤੁਹਾਨੂੰ ਸਾਰਾ ਛੱਤੀ ਸੌ ਰੁਪਏ ਰੇਂਜ 'ਚ। ਸਾਰਾ ਕੱਟ ਵਰਕ ਦੁਪੱਟਾ ਬਣਿਆ ਹੈਂਡ ਵਰਕ ਦਾ। ਆਹ ਲਓ ਜੀ, ਕਾਪਰ ਸ਼ੇਡ। ਤਿੰਨ ਹਜ਼ਾਰ ਰੁਪਏ ਰੇਂਜ ਬਾਈ ਜੀ। ਅੱਸੀ ਗ੍ਰਾਮ ਕੁਆਲਿਟੀ ਲੱਗੀ ਆ, ਫੁੱਲ ਪਿਓਰ ਨੈਚੁਰਲ ਦੀ। ਬਾਜੂ ਵਰਕ ਆ ਜੀ, ਪੌਂਚੇ ਵਰਕ ਆ, ਘੇਰਾ ਵਰਕ ਨਾਲ ਫੋਰ ਸਾਈਡ ਦੁਪੱਟਾ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਬਾਈ ਜੀ, ਪੂਰਾ ਸ਼ਾਨਦਾਰ ਦੁਪੱਟਾ ਰਹੇਗਾ ਢਾਈ ਮੀਟਰ ਦਾ। ਤਿੰਨ ਹਜ਼ਾਰ ਰੁਪਏ ਰੇਂਜ ਬਾਈ ਜੀ। ਵਿੱਚ ਨੂੰ ਆਪਾਂ ਪੰਤਾਲੀ ਸੌ ਦਾ ਹੀ ਵੇਚਦੇ, ਪਰ ਆਪਣਾ ਕੰਮ ਨਹੀਂ, ਆਪਣਾ ਹੋਲਸੇਲ ਦਾ ਕੰਮ ਆ। ਤਾਂ ਕਸਟਮਰ ਦੇ ਆਪਾਂ ਫਾਇਦੇ ਕਰਨੇ ਆ ਫੁੱਲ। ਜੋ ਵੀ ਵੀਰ ਆ ਭੈਣ ਆਪਣੇ ਲਵੇ ਆਏਗਾ, ਖੁਸ਼ ਹੋ ਕੇ ਜਾਏਗਾ, ਨਾਰਾਜ਼ ਨਹੀਂ ਕਿਸੇ ਨੂੰ ਕਰਕੇ ਤੋਰਦੇ ਆਪਾਂ। ਆਹ ਲਓ, ਸਾਰਾ ਫਰੰਟ ਹੈਵੀ ਹੈ ਜੀ, ਬਾਜੂ ਹੈਵੀ ਹੈ ਜੀ। ਆਹ ਲਓ ਜੀ, ਕ੍ਰਸ਼ ਤੇ ਹੈ ਜੀ। ਆਹ ਲਓ ਜੀ, ਇੱਕ ਬਾਈ ਜੀ ਇੱਕ ਕੰਬੀਨੇਸ਼ਨ ਦੁਪੱਟੇ ਨਾਲ ਪੀਸ ਆਇਆ ਆਪਣਾ, ਦਿਖਾਓ। ਹਾਂ, ਆਹ ਪੀਸ ਬਹੁਤ ਡਿਮਾਂਡ ਤੇ ਹੈ ਜੀ। ਆਹ ਲਓ ਜੀ, ਇਹ ਦੇਖੋ ਕਿੱਡਾ ਸੋਹਣਾ ਬਾਈ ਜੀ। ਸਾਰਾ ਫਰੰਟ ਹੈਵੀ ਹੈ ਜੀ, ਬਾਜੂ ਹੈਵੀ ਹੈ ਜੀ, ਕੰਬੀਨੇਸ਼ਨ ਕੰਟਰਾਸਟ ਦੁਪੱਟੇ ਨਾਲ ਆਰਟੀਕਲ ਆ ਰਹੇ ਨੇ ਇਹ। ਲਾਇਓ ਵੀ ਜਿਹੜੇ ਕਲਰ ਲਾਇਓ ਕਾਕੇ। ਆਹ ਦੁਪੱਟਾ ਨਾਲ ਦੇਖੋ, ਮਹਿਰੂਨ ਨਾਲ ਰਾਣੀ ਸ਼ੇਡ ਨਾਲ ਕੰਬੀਨੇਸ਼ਨ ਆ ਜਾਏਗਾ ਜੀ ਪੀਚ ਦਾ, ਸੀ ਗ੍ਰੀਨ ਨਾਲ ਆ ਜਾਏਗਾ ਜੀ। ਆਹ ਲਓ ਜੀ, ਆਹ ਫਰੋਜੀ ਨਾਲ ਆਇਆ ਪੀਸ, ਆਹ ਵੀ ਬਹੁਤ ਸੋਹਣਾ ਬਾਈ ਜੀ। ਆਹ ਕਲਰ ਬਹੁਤ ਵਿਕਦਾ ਹਨਾ ਆਪਣੇ ਲਵੇ, ਪੰਜ ਪੰਜ ਆਪਾਂ ਪੀਸ ਲਿਆਣੇ ਆ, ਖੜਦੇ ਨਹੀਂ ਪੀਸ। ਆਹ ਲਓ ਜੀ, ਸਾਰਾ ਫਰੰਟ ਹੈਵੀ ਹੈ ਜੀ, ਨਾਲ ਕੰਬੀਨੇਸ਼ਨ ਦੁਪੱਟਾ ਜੀ। ਹਾਂਜੀ, ਲੋਕੇਸ਼ਨ ਆਪਣੀ ਹੈਗੀ ਹੈ ਵੀਰੇ ਦੇਖੋ ਮਾਨਸਾ, ਕਾਕਾ ਕਲੋਥ ਹਾਊਸ ਸ਼ਾਪ ਆਪਣੀ ਦੁਕਾਨ ਦਾ ਨਾਮ ਆ। ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਚੱਲਦਾ ਵੀਰੇ, ਠੀਕ ਆ, ਤੇ YouTube ਤੇ ਵੀ ਚੱਲਦਾ। ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਫੋਲੋ ਕਰਿਓ, ਠੀਕ ਆ ਬਾਈ ਜੀ। ਬਾਕੀ ਇੱਕ ਵਾਰੀ ਆਪਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਆਪਣੀ ਸ਼ਾਪ ਤੇ ਆਇਓ, ਟਰਾਈ ਮਾਰਿਓ, ਚਾਹੇ ਇੱਕ ਵਾਰ ਚੀਜ਼ ਲੈ ਕੇ ਜਾਇਓ, ਟਰਾਈ ਮਾਰ ਕੇ ਮਾਰਕੀਟ ਦੇ ਵਿੱਚ ਆਇਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਆਪਣੇ ਕਿੰਨੇ ਕੁ ਰੇਟ ਘੱਟ ਨੇ। ਆਪਾਂ ਕਸਟਮਰ ਦਾ ਫੁੱਲ ਫਾਇਦਾ ਕਰਨਾ ਵੀਰੇ, ਆਪਾਂ ਨੂੰ ਕਮਾਈ ਦਾ ਕੋਈ ਲਾਲਚ ਨਹੀਂ, ਆਪਾਂ ਆਪਣਾ ਨਾਮ ਚਲਾਉਣਾ, ਆਪਣੀ ਸੋਚ ਇਹ ਆ। ਕਢਾਈ ਦਾ ਆਪਣਾ ਨਿਊ ਕੰਮ ਆ, ਬਹੁਤ ਸੋਹਣੀ ਵੈਰਾਈਟੀ ਆਪਣੇ ਦਾ ਵੀ, ਆਰਟੀਕਲ ਵੀ ਬਹੁਤ ਸੋਹਣੇ ਆ। ਬਾਕੀ ਤੁਹਾਨੂੰ ਮੈਂ ਦੱਸਿਆ ਵੀਰੇ, ਦੇਖੋ ਆਪਣਾ ਹੋਲਸੇਲ ਦਾ ਕੰਮ ਆ, ਰਿਟੇਲ ਦਾ ਕੰਮ ਵੀ ਆ। ਕਿਸੇ ਵੀਰ ਭੈਣ ਭਾਈ ਕੋਈ ਸ਼ਾਪ ਕਰਨਾ ਚਾਹੁੰਦਾ ਜਾਂ ਕੋਈ ਕਰਦਾ, ਉਹਦੇ ਫੁੱਲ ਤੋਂ ਫੁੱਲ ਆਪਾਂ ਫਾਇਦੇ ਕਰਾਂਗੇ। ਪਲੇਨ ਦੇ ਵਿੱਚ ਵੈਰਾਈਟੀ ਬਹੁਤ ਆਪਣੇ ਲਈ, ਪ੍ਰਿੰਟ ਦੇ ਵਿੱਚ, ਵਰਕ ਦੇ ਵਿੱਚ, ਕੁੜਤੇ ਪਜਾਮੇ ਦੇ ਵਿੱਚ ਵੀ ਫੁੱਲ ਵੈਰਾਈਟੀ ਆਪਣੇ ਲਈ। ਜੋ ਸੀ ਆਰ ਐਮ ਦਾ ਕੁੜਤਾ ਮੈਂ ਵਾਈਟ ਲਈ ਚੱਕ ਇੱਕ ਆਪਣਾ, ਤੇ ਇੱਕ ਆਪਣੇ ਰੇਮੰਡ ਦਾ ਚੱਕ ਲਈ। ਆ ਉੱਪਰ ਬੰਦ ਥਾਣ ਪਏ ਨੇ ਕਾਕੇ, ਚੱਕ ਲੈ ਦੇਖ ਦੋਨੇ। ਹਾਂ, ਚੱਕ ਲਓ।
ਆਹ ਲਓ। ਇਹ ਆਰਾਮ ਦਾ ਕੁੜਤਾ ਮਾਰੇਗਾ ਜੀ। ਸਟਾਕ ਜਿੰਨਾ ਮਰਜ਼ੀ ਵੇਖ ਲਓ ਹਰੇਕ ਚੀਜ਼ ਦਾ ਬਾਈ ਜੀ। ਸਾਮਾ ਦੇਖੋ ਬਾਈ ਜੀ, ਫਰੈਗਨੈਂਸੀ ਵਾਲਾ। ਵਾਈਟ ਹਾਊਸ ਤੇ ਬਾਅਦ ਚਲੇ ਜਾਈਏ, ਪੱਚੀ ਸੌ, ਦੋ ਹਜ਼ਾਰ, ਇੱਕੀ ਸੌ, ਅਠਾਰਾਂ ਸੌ ਐਦਾਂ ਦਿੰਦੇ ਨੇ। ਆਪਣਾ ਰੇਟ ਹੈ ਵੀਰੇ ਚੌਦਾਂ ਸੌ ਰੁਪਏ। ਆ ਲਓ, ਆਹ ਰੇਮੰਡ ਦਾ ਬਾਈ ਜੀ ਦੇਖੋ। ਆ ਲਓ, ਆਹ ਰੇਮੰਡ ਦਾ ਆਏਗਾ ਜੀ। ਇਹ ਵੀ ਮਾਰਕੀਟ ਦੇ ਵਿੱਚ ਦੇਖੋ ਨਾ, ਵਾਈਟ ਹਾਊਸ ਕਰਦੇ ਨੇ, ਲੱਗੋ ਲੱਗੀ ਰੇਟ ਲਾਉਂਦੇ ਨੇ। ਜਿਹੜਾ ਆਪਣਾ ਰੇਟ ਰਹੇਗਾ ਵੀਰੇ ਤੇਰਾਂ ਸੌ ਪਚੱਤਰ ਰੁਪਏ ਰੇਮੰਡ ਦਾ। ਇੱਕ ਅੱਠ ਸੌ ਰੁਪਏ ਦਾ ਕੁੜਤਾ ਮਿਲ ਜਾਏਗਾ ਆਪਣੇ ਲਵੇ, ਜੋ ਪ੍ਰੀਮੋ ਗੀਜ਼ਾ ਦੇ ਮਾਰਕੀਟ ਦੇ ਵਿੱਚ ਬਾਰਾਂ ਸੌ, ਤੇਰਾਂ ਸੌ ਦਾ ਵਿਕ ਰਿਹਾ, ਉਹ ਆਪਾਂ ਕੁੜਤਾ ਮੈਂ ਤੁਹਾਨੂੰ ਦੇ ਦਾਂਗੇ ਸੱਤ ਸੌ ਰੁਪਏ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਫੇਰ ਦੁਬਾਰਾ ਮੌਕਾ ਦੇਵਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ। ਓਕੇ ਜੀ, ਧੰਨਵਾਦ ਵੀਰੇ।